ਹਾਂਜੀ ਸਟੂਡੈਂਟਸ, welcome ਕਰਦੇ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ 12th class ਆ, PSEB ਦੇ ਵੱਲੋਂ ਤੁਹਾਡੀ ਜਿਹੜੀ ਕਿ 12th class ਦੀ ਫਾਈਨਲ ਐਗਜ਼ਾਮ ਦੀ ਡੇਟ ਸ਼ੀਟ ਆ ਜਿਹੜੀ ਕਿ ਅਨਾਉਂਸ ਕਰ ਦਿੱਤੀ ਗਈ ਆ। ਸੋ ਇਹ ਵਾਲੀ ਡੇਟ ਸ਼ੀਟ ਆ ਰਾਜੇ, ਚਾਹੇ ਕੋਈ ਬੱਚਾ ਰੈਗੂਲਰ ਆ, ਚਾਹੇ ਕੋਈ ਓਪਨ ਦੇ ਵਿੱਚ ਕਰ ਰਿਹਾ, ਸਾਰਿਆਂ ਦੇ ਲਈ ਇਹ ਜਿਹੜੀ ਕਿ ਡੇਟ ਸ਼ੀਟ ਹੈ 12th class, ਠੀਕ ਹੈ। ਤੁਹਾਡੇ ਫਾਈਨਲ ਐਗਜ਼ਾਮ ਦੀ ਡੇਟ ਸ਼ੀਟ ਆ ਇਹ, ਅਤੇ ਇਹ ਮਾਰਨਿੰਗ ਸੈਸ਼ਨ ਦੇ ਵਿੱਚ ਹੋਊਗੀ। ਮੈਂ ਤੁਹਾਨੂੰ ਸਾਰਾ ਦੱਸਦੀ ਹਾਂ ਵੀ ਕਿਸ ਡੇਟ ਨੂੰ ਕਿਹੜਾ ਐਗਜ਼ਾਮ ਹੋਊਗਾ ਅਤੇ ਕੀ ਇਹਦੀ ਟਾਈਮਿੰਗ ਆ। ਹਾਂਜੀ, ਅਤੇ ਇੱਧਰ ਹੈਗੀਆਂ ਨੇ ਰਾਜੇ ਡੇਟਸ 'ਤੇ ਜਿਹੜੇ ਡੇ ਦਿੱਤਾ ਹੋਇਆ ਅਤੇ ਸਬਜੈਕਟ ਕੋਡ ਦਿੱਤਾ ਹੋਇਆ, ਅਤੇ ਇਹ ਜਿਹੜੇ ਕਿ subject humanities group, science group, commerce, agriculture, ਮਤਲਬ ਆਲ ਗਰੁੱਪਸ ਦੀ ਆ। ਹਿਊਮੈਨਟੀਜ਼ ਹੈਗਾ 17 ਤੋਂ, ਹਾਂਜੀ, 17 ਫਰਵਰੀ ਤੋਂ ਤੁਹਾਡੇ ਪੇਪਰ ਸ਼ੁਰੂ ਨੇ। 17 ਫਰਵਰੀ ਤੋਂ, 17 ਫਰਵਰੀ ਨੂੰ ਜਿਹੜਾ ਪੇਪਰ ਹੈਗਾ ਦਿਨ ਮੰਗਲਵਾਰ ਨੂੰ ਹੋਮ ਸਾਇੰਸ ਦਾ ਪੇਪਰ ਆ। 18 ਫਰਵਰੀ ਨੂੰ ਬੁੱਧਵਾਰ ਨੂੰ ਪੇਪਰ ਹੈਗਾ ਸੋਸ਼ੋਲੋਜੀ ਦਾ। 19 ਫਰਵਰੀ ਨੂੰ ਹੈਗਾ ਸਾਈਕੋਲੋਜੀ ਦਾ। 20 ਫਰਵਰੀ ਨੂੰ ਹੈਗਾ ਬਿਜ਼ਨਸ ਸਟੱਡੀਜ਼ ਅਤੇ 21 ਫਰਵਰੀ ਨੂੰ ਹੈਗਾ ਜਿਹੜਾ ਪਬਲਿਕ ਐਡ ਦਾ, ਪਬਲਿਕ ਐਡਮਿਨਿਸਟ੍ਰੇਸ਼ਨ, ਅਤੇ 23 ਫਰਵਰੀ ਨੂੰ ਹੈਗਾ ਸੋਮਵਾਰ ਨੂੰ। ਟਾਈਮਿੰਗ ਹੈਗੀ ਰਾਜੇ 11 ਤੋਂ ਲੈ ਕੇ 2:15 ਵਜੇ ਤੱਕ, 11 ਵਜੇ ਤੋਂ ਲੈ ਕੇ 2:15 ਵਜੇ ਤੱਕ ਆ, ਠੀਕ ਹੈ। 15 ਮਿੰਟ ਮਤਲਬ ਕਿ ਤੁਹਾਨੂੰ ਜਿਹੜੇ ਕਿ OMR sheet ਹੈ ਜਿਹੜੇ ਉਹ ਫਿਲ ਕਰਨ ਦੇ ਹੁੰਦੇ ਨੇ, ਉਹਨਾਂ ਦੇ ਹੁੰਦੇ ਨੇ, ਠੀਕ ਹੈ। ਬਾਕੀ ਹਾਂਜੀ, ਇਹਦੇ ਵਿੱਚ ਮਿਊਜ਼ਿਕ ਹੈਗਾ ਤਬਲਾ ਅਤੇ ਫੰਡਾਮੈਂਟਲ ਆਫ ਈ ਬਿਜ਼ਨਸ the paper ਹੈ, ਅਤੇ 24 ਫਰਵਰੀ ਨੂੰ ਪੇਪਰ ਹੈਗਾ ਐਗਰੀਕਲਚਰ। 25 ਫਰਵਰੀ ਬੁੱਧਵਾਰ ਨੂੰ ਇਕਨੋਮਿਕਸ ਦਾ ਪੇਪਰ ਆ। 26 ਫਰਵਰੀ ਨੂੰ ਹੈਗਾ ਬਾਇਓਲੋਜੀ ਮੀਡੀਆ ਸਟੱਡੀ ਅਤੇ 27 ਫਰਵਰੀ ਨੂੰ ਹੈਗਾ ਅਕਾਊਂਟੈਂਸੀ। 6 ਮਾਰਚ ਨੂੰ ਪੇਪਰ ਹੈਗਾ ਕੰਪਿਊਟਰ ਐਪਲੀਕੇਸ਼ਨ, 6 ਮਾਰਚ ਨੂੰ ਹੈਗਾ ਕੰਪਿਊਟਰ ਐਪਲੀਕੇਸ਼ਨ ਦਾ ਪੇਪਰ ਆ। ਅੱਗੇ ਹੈਗਾ 7 ਮਾਰਚ ਨੂੰ ਹੈਗਾ ਇੰਗਲਿਸ਼ ਦਾ ਪੇਪਰ, ਜਨਰਲ ਇੰਗਲਿਸ਼ ਦਾ ਪੇਪਰ ਹੈਗਾ 7 ਮਾਰਚ ਨੂੰ, ਸ਼ਨੀਵਾਰ ਨੂੰ, ਸ਼ਨੀਚਰਵਾਰ ਨੂੰ। ਅਤੇ ਅੱਗੇ ਰਾਜੇ ਹੈਗਾ ਸ਼ਨੀਚਰਵਾਰ ਅਤੇ 9 ਮਾਰਚ ਨੂੰ, 9 ਮਾਰਚ ਨੂੰ ਹੈਗਾ ਜੋਗ੍ਰਾਫੀ ਦਾ ਪੇਪਰ। 10 ਮਾਰਚ ਨੂੰ ਹੈਗਾ ਰਿਲੀਜਨ ਦਾ ਪੇਪਰ, 10 ਮਾਰਚ ਰਿਲੀਜਨ ਦਾ ਪੇਪਰ ਆ। 11 ਮਾਰਚ ਨੂੰ ਹੈਗਾ ਡਿਫੈਂਸ ਸਟੱਡੀ ਅਤੇ 12 ਮਾਰਚ ਨੂੰ ਹੈਗਾ ਜਨਰਲ ਪੰਜਾਬੀ, ਜਨਰਲ ਪੰਜਾਬੀ ਦਾ ਪੇਪਰ ਹੈਗਾ ਤੁਹਾਡਾ, ਪੰਜਾਬੀ ਕੰਪਲਸਰੀ ਦਾ ਪੇਪਰ 12 ਮਾਰਚ ਨੂੰ। ਅਤੇ ਪੰਜਾਬ ਹਿਸਟਰੀ ਐਂਡ ਕਲਚਰ ਜਿਹੜਾ ਬੱਚਿਆਂ ਕੋਲ ਸਬਜੈਕਟ ਆ। ਉਸ ਤੋਂ ਅੱਗੇ ਹੈਗਾ ਰਾਜੇ 13 ਮਾਰਚ ਨੂੰ ਗੁਰਮਤਿ ਸੰਗੀਤ ਦਾ ਪੇਪਰ ਆ। 16 ਮਾਰਚ ਨੂੰ ਮਿਊਜ਼ਿਕ ਵੋਕਲ, 17 ਮਾਰਚ ਨੂੰ ਨੈਸ਼ਨਲ ਕੈਡਿਟ ਕਾਰਪਸ ਦਾ ਪੇਪਰ ਆ ਅਤੇ 18 ਮਾਰਚ ਨੂੰ ਕੰਪਿਊਟਰ ਸਾਇੰਸ, ਕੰਪਿਊਟਰ ਸਾਇੰਸ, ਠੀਕ ਹੈ, 18 ਮਾਰਚ ਨੂੰ ਪੇਪਰ ਆ। 19 ਮਾਰਚ ਨੂੰ ਹੈਗਾ ਮਿਊਜ਼ਿਕ ਇੰਸਟਰੂਮੈਂਟਲ, 20 ਮਾਰਚ ਨੂੰ ਹੈਗਾ ਹਿਸਟਰੀ ਦਾ ਪੇਪਰ। ਹਿਸਟਰੀ ਦਾ ਪੇਪਰ ਹੈਗਾ ਰਾਜੇ 20 ਮਾਰਚ ਨੂੰ। ਅੱਗੇ ਹੈਗਾ 24 ਮਾਰਚ ਨੂੰ ਸੰਸਕ੍ਰਿਤ, ਫਰੈਂਚ, ਜਰਮਨ ਜਿਹੜੇ ਬੱਚਿਆਂ ਕੋਲ ਹੈ। ਤੇ 25 ਮਾਰਚ ਨੂੰ ਹੈਗਾ ਗਣਿਤ ਦਾ ਪੇਪਰ। 27 ਮਾਰਚ ਨੂੰ ਫਿਲੋਸਫੀ ਰਾਜੇ। 30 ਮਾਰਚ ਨੂੰ ਹੈਗਾ ਪੋਲੀਟੀਕਲ ਸਾਇੰਸ ਦਾ ਪੇਪਰ ਤੇ ਫਿਜ਼ਿਕਸ ਜਿਹੜੇ ਬੱਚਿਆਂ ਕੋਲ। 1 ਅਪ੍ਰੈਲ ਨੂੰ ਹੈਗਾ ਪੰਜਾਬੀ ਚੋਣਵੀਂ, ਮਤਲਬ ਕਿ ਇਲੈਕਟਿਵ ਪੰਜਾਬੀ, ਹਿੰਦੀ ਇਲੈਕਟਿਵ ਤੇ ਇੰਗਲਿਸ਼ ਇਲੈਕਟਿਵ ਜਾਂ ਉਰਦੂ ਇਲੈਕਟਿਵ ਦਾ ਪੇਪਰ ਹੈਗਾ 1 ਅਪ੍ਰੈਲ ਨੂੰ, 1 ਅਪ੍ਰੈਲ ਨੂੰ, ਠੀਕ ਹੈ। ਤੇ 2 ਅਪ੍ਰੈਲ ਨੂੰ ਪੇਪਰ ਹੈਗਾ ਰਾਜੇ physical education and sports, physical education and sports the paper ਹੈਗਾ 2 ਅਪ੍ਰੈਲ ਨੂੰ। ਤੇ 4 ਅਪ੍ਰੈਲ ਨੂੰ ਹੈਗਾ ਡਾਂਸ, ਕੈਮਿਸਟਰੀ ਦਾ ਪੇਪਰ ਆ ਤੇ NSQF ਇਹ ਸਬਜੈਕਟਸ ਨੇ। ਟਾਈਮਿੰਗ ਸਾਰਿਆਂ ਦੀ 11 ਤੋਂ ਲੈ ਕੇ 2:15 ਵਜੇ ਤੱਕ ਆ। ਇਹਨਾਂ 'ਚ ਤੁਸੀਂ ਦੇਖ ਸਕਦੇ ਹੋ ਵੀ ਕਿਹੜਾ ਕਿਹੜਾ ਪੇਪਰ ਕਿਸ ਦਿਨ ਆ। ਇਹ ਵੋਕੇਸ਼ਨਲ ਸਬਜੈਕਟਸ ਦੀ ਹੈ, ਵੋਕੇਸ਼ਨਲ ਵਿਸ਼ੇ ਨੇ ਜਿਹੜੇ ਬੱਚਿਆਂ ਕੋਲ 19 ਫਰਵਰੀ ਨੂੰ ਪੇਪਰ ਉਹਨਾਂ ਦਾ। ਇਹ ਸਬਜੈਕਟ ਜਿਹੜੇ ਜਿਹੜੇ ਬੱਚਿਆਂ ਕੋਲ ਨੇ। 7 ਮਾਰਚ। Thanks.